ਸੱਤਰ ਦੇ ਨਜ਼ਦੀਕ ਲਗਭਗ ਉਸ ਵਕਤ ਅਸ਼ਟਗ੍ਰਹਿ ਆਈ ਸੀ, ਜਿਸ ਦੇ ਨਾਲ ਠੰਡ ਕਹਿਰ ਦੀ ਪਈ ਸੀ ਅਤੇ ਸਕੂਲਾਂ 'ਚ ਵੀ ਔਡਰ ਹੋ ਗਏ ਸੀ, ਸ਼ਹਿਰ 'ਚ ਵੀ ਹੋ ਗਿਆ ਸੀ ਕਿ ਬੱਚਿਆਂ ਨੂੰ ਅੰਦਰ ਰੱਖੋ, ਠੰਡ ਤੋਂ ਬਚਾਓ, ਬਹੁਤ ਖਤਰਨਾਕ ਹੈ ਠੰਡ। ਹੁਣ ਉਸ ਤੋਂ ਬਾਅਦ ਜਿੱਥੇ ਤੱਕ ਮੇਰਾ ਖਿਆਲ ਹੈ, ਅੱਜ ਹੁਣ ਪੈ ਰਹੀ ਹੈ ਠੰਡ, ਉਹੀ ਠੰਡ ਦੁਬਾਰਾ ਹੋ ਰਹੀ ਹੈ ਔਰ ਮੇਰੀ ਉਮਰ ਇਸ ਵਕਤ ਚੁਰਾਨਵੇਂ ਸਾਲ ਦੀ ਹੈ।
ਦੋਸਤੋ, ਪੰਜਾਬ ਵਿੱਚ ਸ਼ਾਇਦ ਅਜਿਹੀ ਠੰਡ ਕਰੀਬ ਅੱਧੀ ਸਦੀ ਬਾਅਦ ਪਈ ਹੈ। ਪਿਛਲੇ ਦਿਨੀ ਪੰਜਾਬ ਦੇ ਅੱਠ ਸ਼ਹਿਰਾਂ ਪਟਿਆਲਾ, ਅੰਮ੍ਰਿਤਸਰ, ਬਠਿੰਡਾ, ਜਲੰਧਰ, ਪਠਾਨਕੋਟ, ਲੁਧਿਆਣਾ, ਫਿਰੋਜ਼ਪੁਰ ਅਤੇ ਗੁਰਦਾਸਪੁਰ ਦਾ ਤਾਪਮਾਨ ਸ਼ਿਮਲਾ ਦੇ ਤਾਪਮਾਨ ਤੋਂ ਵੀ ਹੇਠਾਂ ਚਲਿਆ ਗਿਆ ਸੀ। ਥਾਂ ਥਾਂ ਤੇ ਲੋਕ ਧੂਣੀਆਂ ਸੇਕ ਕੇ ਆਪਣੇ ਆਪ ਨੂੰ ਨਿੱਘਾ ਰੱਖਣ ਦੇ ਯਤਨ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਸੂਰਜ ਦੇਵਤਾ ਅਲੋਪ ਨੇ ਤੇ ਧੁੰਦ ਕਾਰਨ ਲੋਕੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਹਾਲਾਤ ਤਾਂ ਇੱਥੋਂ ਤੱਕ ਵੀ ਪੁੱਜ ਗਏ ਨੇ ਕਿ ਕਈ ਸ਼ਹਿਰਾਂ ਵਿੱਚ ਵਿਜ਼ੀਬਿਲਟੀ ਪੱਚੀ ਮੀਟਰ ਤੋਂ ਵੀ ਹੇਠਾਂ ਤੱਕ ਪੁੱਜ ਗਈ ਸੀ। ਦਿਨ ਤੇ ਰਾਤ ਦੇ ਤਾਪਮਾਨ 'ਚ ਸਿਰਫ ਤਿੰਨ ਡਿਗਰੀ ਦਾ ਫਰਕ ਰਹਿ ਗਿਆ ਸੀ। ਸਿਹਤ ਮਾਹਰ ਲੋਕਾਂ ਨੂੰ ਠੰਡ ਤੋਂ ਬਚਣ ਦੀਆਂ ਸਲਾਹਾਂ ਦੇ ਰਹੇ ਨੇ। ਬਹੁਤੀ ਠੰਡ ਕਾਰਨ ਦਿਲ ਦੇ ਦੌਰੇ ਤੋਂ ਲੈ ਕੇ ਬ੍ਰੇਨ ਸਟ੍ਰੋਕ ਤੱਕ ਦਾ ਖਤਰਾ ਖੜ੍ਹਾ ਹੋ ਸਕਦਾ ਹੈ। ਸਾਹ ਦੀਆਂ ਬਿਮਾਰੀਆਂ ਦੇ ਰੋਗੀ ਵੱਖਰੇ ਤੰਗ ਨੇ। ਹੁਣ ਸੂਰਜ ਦੇਵਤਾ ਦੇ ਦਰਸ਼ਨ ਕਿਹੜੇ ਦਿਨ ਹੋਣੇ ਨੇ, ਇਹ ਤਾਂ ਰੱਬ ਹੀ ਜਾਣਦਾ ਜਾਂ ਫਿਰ ਮੌਸਮ ਵਿਭਾਗ ਵਾਲੇ। ਜੇਕਰ ਇਸ ਵਾਰੀ ਹੁਣ ਤੱਕ ਘੱਟੋ ਘੱਟ ਤਾਪਮਾਨ ਦੀ ਗੱਲ ਕਰੀਏ ਤਾਂ ਇਹ ਪਿਛਲੇ ਦਿਨੀ ਅੰਮ੍ਰਿਤਸਰ ਵਿੱਚ ਚਾਰ ਪੁਆਇੰਟ ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ ਅਤੇ ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਸਾਢੇ ਚਾਰ ਡਿਗਰੀ ਤੱਕ ਪੁੱਜ ਗਿਆ ਸੀ। ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਲਗਭਗ ਸਾਢੇ ਪੰਜ ਡਿਗਰੀ ਸੈਲਸੀਅਸ ਦੇ ਕਰੀਬ ਰਾਤ ਵੇਲੇ ਤਾਪਮਾਨ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਦਾ ਅਸਰ ਰੋਜ਼ਾਨਾ ਦੀ ਜ਼ਿੰਦਗੀ 'ਤੇ ਕਾਫੀ ਪੈ ਰਿਹਾ ਹੈ। ਬਾਜ਼ਾਰਾਂ ਵਿੱਚ ਗ੍ਰਾਹਕ ਘੱਟ ਦਿਖਾਈ ਦੇ ਰਿਹਾ ਹੈ, ਕਿਉਂਕਿ ਅਜਿਹੇ ਹਾਲਾਤ ਵਿੱਚ ਲੋਕੀ ਘਰੇ ਰਜਾਈਆਂ ਵਿੱਚ ਬੈਠਣਾ ਜ਼ਿਆਦਾ ਪਸੰਦ ਕਰਦੇ ਨੇ। ਬਾਜ਼ਾਰਾਂ ਵਿੱਚ ਉਹੀ ਲੋਕ ਨਿਕਲਦੇ ਨੇ ਜਿਨ੍ਹਾਂ ਦਾ ਸਰਦਾ ਨਹੀਂ। ਝੌਂਪੜੀਆਂ ਵਿੱਚ ਰਹਿਣ ਵਾਲੇ ਲੋਕਾਂ ਦੀ ਬਹੁਤ ਹੀ ਮਾੜੀ ਹਾਲਤ ਹੈ। ਉਹਨਾਂ ਕੋਲ ਧੂਣੀਆਂ ਸੇਕਣ ਤੋਂ ਇਲਾਵਾ ਠੰਡ ਤੋਂ ਬਚਣ ਦਾ ਹੋਰ ਕੋਈ ਰਾਹ ਨਹੀਂ ਦਿਖਾਈ ਦੇ ਰਿਹਾ। ਵੈਸੇ ਜਿੱਥੇ ਵੀ ਬਾਹਰ ਚਾਰ ਬੰਦੇ ਬੈਠੇ ਦਿਖਾਈ ਦਿੰਦੇ ਨੇ, ਉੱਥੇ ਉਹਨਾਂ ਵਿਚਕਾਰ ਧੂਣੀ ਮਘ ਰਹੀ ਹੁੰਦੀ ਹੈ। ਲੋਕੀ ਸੁੱਕੀ ਠੰਡ ਤੋਂ ਬਹੁਤ ਡਰ ਰਹੇ ਨੇ ਤੇ ਉਡੀਕ ਰਹੇ ਨੇ ਕਿ ਕਦੋਂ ਥੋੜ੍ਹੀ ਮੋਟੀ ਬਾਰਿਸ਼ ਹੋਵੇ ਤੇ ਮੌਸਮ ਦਾ ਰੰਗ ਕੁਝ ਬਦਲੇ। ਹਾਲਾਂਕਿ ਇਸ ਨਾਲ ਠੰਡ ਨਹੀਂ ਘਟਦੀ। ਲਗਾਤਾਰ ਪੈ ਰਹੀ ਧੁੰਦ ਨੇ ਸੜਕਾਂ 'ਤੇ ਚੱਲਣ ਵਾਲੇ ਲੋਕਾਂ ਲਈ ਵਿਘਨ ਪਾਇਆ ਹੋਇਆ ਹੈ। ਲੋਕੀ ਸਵੇਰੇ ਦੇਰ ਨਾਲ ਘਰੋਂ ਤੁਰਦੇ ਨੇ ਤੇ ਸ਼ਾਮੀ ਜਲਦੀ ਹੀ ਘਰ ਪੁੱਜਣ ਦੀ ਗੱਲ ਕਰਦੇ ਨੇ। ਜੇਕਰ ਕੋਈ ਧੁੰਦ ਵਿੱਚ ਫਸ ਜਾਵੇ ਤਾਂ ਉਹ ਰੱਬ ਰੱਬ ਕਰਦਾ ਆਪਣੇ ਟਿਕਾਣੇ ਵੱਲ ਵੱਧਦਾ ਹੈ। ਠੰਡ ਵਿੱਚ ਠੁਰ-ਠੁਰ ਕਰਦੇ ਕਈ ਪੁਰਾਣੇ ਲੋਕ ਕਈ ਦਹਾਕੇ ਪਹਿਲਾਂ ਪਈ ਉਸ ਠੰਡ ਨੂੰ ਯਾਦ ਕਰਦੇ ਨੇ, ਜਦੋਂ ਲਗਭਗ ਤਿੰਨ ਹਫ਼ਤਿਆਂ ਤੱਕ ਸੂਰਜ ਦੇ ਦਰਸ਼ਨ ਨਹੀਂ ਸਨ ਹੋਏ। ਅਜਿਹੇ ਹਾਲਾਤ ਵਿੱਚ ਕੁਝ ਉਹ ਲੋਕ ਵੀ ਨੇ ਜੋ ਸੇਵਾ ਲਈ ਨਿਕਲਦੇ ਨੇ। ਉਹ ਕਦੇ ਕਿਸੇ ਬਹਾਨੇ ਅਤੇ ਕਦੇ ਚੁੱਪਚਾਪ ਬਾਹਰ ਠੰਡ 'ਚ ਪਏ ਲੋਕਾਂ 'ਤੇ ਕੰਬਲ ਪਾ ਆਉਂਦੇ ਨੇ ਤਾਂ ਕਿ ਉਹਨਾਂ ਨੂੰ ਵੀ ਕੁਝ ਨਿੱਘ ਮਿਲ ਜਾਏ। ਹਾਲਾਤ ਕਿਹੋ ਜਿਹੇ ਵੀ ਹੋਣ, ਮਦਦ ਲਈ ਹੱਥ ਵੱਧਦੇ ਹੀ ਰਹਿਣੇ ਚਾਹੀਦੇ ਨੇ।